ਪ੍ਰਵਾਸੀ ਸਿੱਖਾਂ ਨੇ ਤਖ਼ਤਾਂ ਦੇ ਜਥੇਦਾਰਾਂ, ਪ੍ਰਚਾਰਕਾਂ ਅਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਪੀਲ ਕੀਤੀ ਹੈ। ਅਮਰੀਕਾ ਦੇ ਵਿਦਵਾਨਾਂ ਅਤੇ ਸਿੱਖ ਚਿੰਤਕਾਂ ਨੇ ਇੱਕ ਪ੍ਰਭਾਵਸ਼ਾਲੀ ਟੈਲੀ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਕਈ ਸਾਰੇ ਮੁੱਦੇ ਉਠਾਏ ਗਏ, ਪਰੰਤੂ ਇਹਨਾਂ ਵਿੱਚੋਂ ਇੱਕ ਮੁੱਦਾ ਅਜਿਹਾ ਰਿਹਾ ਜਿਨ੍ਹਾਂ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕੀਤਾ। Sikh Coordination Committee East Coast American Gurdwara Prabandhak Committee A G P C, ਅਮਰੀਕੀ ਸਿੱਖ ਜਥੇਬੰਦੀਆਂ ਅਤੇ ਗੁਰਦੁਆਰਿਆਂ ਦੇ ਇੱਕ ਸੌ ਸੰਤਾਲੀ ਤੋਂ ਜ਼ਿਆਦਾ ਨੁਮਾਇੰਦਿਆਂ ਦੀ ਇੱਕ ਸਾਂਝੀ ਟੈਲੀ ਕਾਨਫਰੰਸ 'ਚ ਮੌਜੂਦਾ ਚਿੰਤਾਜਨਕ ਸਥਿਤੀ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਐਸ ਸੀ ਸੀ ਈ ਸੀ ਦੇ ਕੋਆਰਡੀਨੇਟਰ ਹਿੰਮਤ ਸਿੰਘ ਸਮੇਤ ਬੁਲਾਰੇ ਹਰਜਿੰਦਰ ਸਿੰਘ ਅਤੇ ਏ ਜੀ ਪੀ ਸੀ ਦੇ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਦੇ ਵੱਲੋਂ ਇਸ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਹੈ ਕਿ ਭਾਰਤੀ ਸਟੇਟ ਦੁਆਰਾ ਗੁੰਝੀ ਸਾਜ਼ਿਸ਼ ਦੇ ਅਧੀਨ giani sher singh ਵਰਗੇ ਸੂਡੋ ਸਿੱਖ ਪ੍ਰਚਾਰਕਾਂ ਦੇ ਰਾਹੀਂ ਗੁਰਦੁਆਰਿਆਂ ਦੇ ਵਿੱਚ ਘੁਸਪੈਠ ਕੀਤੀ ਜਾ ਰਹੀ ਹੈ। ਭਾਰਤੀ ਸਟੇਟ ਦੀ ਇਹ ਸਾਜ਼ਿਸ਼ sikh kaum ਵਿੱਚ ਬੇਚੈਨੀ ਅਤੇ ਭੰਬਲ ਭੂਸਾ ਪੈਦਾ ਕਰਨ ਦੀਆਂ ਘਿਨਾਉਣੀਆਂ ਹਰਕਤਾਂ ਦੀ ਕੜੀ ਦਾ ਇੱਕ ਹਿੱਸਾ ਹੈ। ਟੈਲੀਕਾਨਫਰੰਸ ਦੇ ਵਿੱਚ ਦੂਸਰਾ ਵਿਸ਼ਾ ਬਾਈ ਜਨਵਰੀ ਨੂੰ ਮੋਦੀ ਦੇ ਵੱਲੋਂ ਪੰਜ ਸੌ ਸਾਲ ਪੁਰਾਣੀ babri masjid ਦੀ ਥਾਂ ਦੇ ਉੱਪਰ ਬਣਾਏ ਜਾ ਰਹੇ ram mandir ਦੇ ਉਦਘਾਟਨ ਦੇ ਸਬੰਧ ਦੇ ਵਿੱਚ ਸੀ, ਜਿਸ ਤਹਿਤ ram mandir ਦੇ ਉਦਘਾਟਨ ਬਹਾਨੇ ਸਿੱਖਾਂ ਨੂੰ ਹਿੰਦੂ ਸਨਾਤਨ ਧਰਮ ਦੇ ਹਿੱਸੇ ਵਜੋਂ ਦਿਖਾਉਣ ਅਤੇ ਪ੍ਰਚਾਰਨ ਅਤੇ ਭਵਿੱਖ ਦੇ ਵਿੱਚ ਸਿੱਖ ਧਰਮ ਦੀ ਹੋਂਦ ਨੂੰ ਖਤਮ ਕਰਕੇ ਹਿੰਦੂਵਾਦ ਦੇ ਵਿੱਚ ਜਜ਼ਬ ਕਰਨ ਦੀ ਯੋਜਨਾ ਦਾ ਹਿੱਸਾ ਦਿਖਾਇਆ ਗਿਆ ਹੈ। ਉਕਤ ਟੈਲੀ ਕਾਨਫਰੰਸ ਦੇ ਸਾਰੇ ਕਾਲਰਾਂ ਦੀ ਇਹ ਸਹਿਮਤੀ ਸੀ ਕਿ ਭਾਰਤੀ ਸਟੇਟ ਦੇ ਵੱਲੋਂ ਸਿੱਖ ਸੰਘਰਸ਼ ਦੇ ਆਗੂਆਂ ਭਾਈ ਹਰਦੀਪ ਸਿੰਘ ਨਿੱਜਰ, ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਅਵਤਾਰ ਸਿੰਘ ਖੰਡਾ ਦੇ ਵਿਦੇਸ਼ੀ ਧਰਤੀ ਤੇ ਕੀਤੇ ਗਏ ਕਤਲਾਂ ਦੇ ਖੁਲਾਸੇ ਤੋਂ ਬਾਅਦ ਅਤੇ ਅਮਰੀਕੀ ਨਿਆਂ ਵਿਭਾਗ ਦੇ ਵੱਲੋਂ ਵਕੀਲ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ 'ਚ ਭਾਰਤੀ ਅਧਿਕਾਰੀਆਂ ਦੇ ਸ਼ਾਮਲ ਹੋਣ ਬਾਰੇ ਸਿੱਧੇ ਦੋਸ਼ ਲਾਉਣ ਦੇ ਮੱਦੇਨਜ਼ਰ ਇਹ ਗੱਲ ਸਾਫ਼ ਹੈ ਕਿ ਭਾਰਤ ਉੱਤਰੀ ਅਮਰੀਕਾ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਤਰਲੋ ਮੱਛੀ ਹੋ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਇਸ ਦੌਰਾਨ ਦੀਰਘ ਵਿਚਾਰਾਂ ਤੋਂ ਬਾਅਦ ਸਰਬਸੰਮਤੀ ਦੇ ਨਾਲ ਹੇਠ ਲਿਖੇ ਮਤੇ ਪਾਸ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਨਕਲੀ giani sher singh ਅਤੇ ਉਸ ਦੇ ਗੁੰਮਰਾਹ ਕੀਤੇ ਹੋਏ ਨੌਜਵਾਨ ਸਾਥੀਆਂ nihang balbir singh, ਬੁੱਢਾ ਦਲ ਸੰਤਾ ਸਿੰਘ ਨੂੰ ਅਮਰੀਕਾ ਦੇ ਸਾਰੇ ਗੁਰਦੁਆਰਿਆਂ ਅਤੇ ਪੰਥਕ ਸਟੇਜਾਂ ਤੇ ਬੋਲਣ ਤੋਂ ਪਾਬੰਦੀ ਲਾਈ ਜਾਂਦੀ ਹੈ। ਸ਼ੇਰ ਸਿੰਘ ਦੀਆਂ ਪੰਥ ਵਿਰੋਧੀ ਕਾਰਵਾਈਆਂ ਦੇ ਵਿੱਚ ਆਰ ਐਸ ਐਸ ਦੀ ਸ਼ਾਖਾ ਹਿੰਦੂ ਫੋਰਮ ਕੈਨੇਡਾ ਦੇ ਮੁਖੀ ਰਾਓ ਯੈਦਨਪੁਰੀ ਨੇ ਘਰ ਖਾਣੇ ਦੇ ਉੱਪਰ ਵਿਸ਼ੇਸ਼ ਮਹਿਮਾਨ ਬਣਨ, ਇੱਕ ਭਾਰਤੀ ਹਿੰਦੂ ਬਾਬੇ ਨੂੰ ਮੱਥਾ ਟੇਕਣ, ਗੁਰੂ ਸਾਹਿਬ ਦੀ ਬਖਸ਼ੀਸ਼ ਪਵਿੱਤਰ ਦਸਤਾਰ ਦਾ ਨਿਰਾਦਰ ਕਰਨ ਅਤੇ ਸਿੱਖ ਨੌਜਵਾਨਾਂ ਨੂੰ ਕੁਰਾਹੇ ਪਾਉਣ, ਨਾਬਾਲਗ ਸਿੱਖ ਬੱਚਿਆਂ ਨੂੰ ਗੈਰ ਕਾਨੂੰਨੀ ਨਸ਼ੇ ਸੁੱਖਾ ਯਾਨੀ ਕਿ ਭੰਗ ਆਦਿਕ ਦੇ ਉੱਪਰ ਲਾਉਣ ਅਤੇ ਸਿੱਖ ਧਰਮ ਦੇ ਨਾਲ ਪਾਵਨ ਪਵਿੱਤਰ ਸਿਧਾਂਤਾਂ ਦੇ ਨਾਲ ਜੋ ਖਿਲਵਾੜ ਕਰਨਾ ਸ਼ਾਮਿਲ ਹੈ, ਉਸ ਦੇ ਬਾਰੇ ਵਿੱਚ ਧਿਆਨ ਦੇ ਦਿੱਤਾ ਗਿਆ ਹੈ।
ਬਲਬੀਰ ਸਿੰਘ ਅਤੇ ਸ਼ੇਰ ਸਿੰਘ ਦੀ ਡੀਪ ਸਟੇਟ ਦੇ ਉੱਪਰ ਭਾਰਤੀ ਡਿਪਲੋਮੈਟਾਂ ਦੇ ਨਾਲ ਨੇੜਤਾ ਵੀ ਇਸ ਦੇ ਵਿੱਚ ਜ਼ਿਕਰ ਖਾਸ ਹੈ। ਸਿੱਖ ਧਰਮ ਦੇ ਪੰਜ ਤਖਤਾਂ, ਪ੍ਰਚਾਰਕਾਂ ਅਤੇ ਸਿੱਖ ਸੰਗਤਾਂ ਨੂੰ ਅਯੋਧਿਆ ਵਿਖੇ ram mandir ਦੇ ਉਦਘਾਟਨ ਦੇ ਵਿੱਚ ਹਿੱਸਾ ਨਾ ਲੈਣ ਦੇ ਲਈ ਸਪਸ਼ਟ ਸੁਨੇਹਾ ਦਿੱਤਾ ਗਿਆ ਹੈ। ਇਹਨਾਂ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਅਤੇ ਸਿੱਖ ਨਸਲਕੁਸ਼ੀ ਕਰਨ, ਗੁਰਦੁਆਰਾ ਮੰਗੂ ਮੱਠ, gurdwara gyan godri ਅਤੇ ਗੁਰਦੁਆਰਾ ਡਾਂਗਮਾਰ ਨੂੰ ਢਾਉਣ ਦੇ ਵਿੱਚ ਭਾਰਤੀ ਸਟੇਟ ਅਤੇ ਆਰ ਐਸ ਐਸ ਭਾਜਪਾ ਗੱਠਜੋੜ ਦਾ ਸਿੱਧਾ ਹੱਥ ਹੈ। ਪੰਜ ਸਾਲ ਪਹਿਲਾਂ ਭਾਰਤੀ ਡਿਪਲੋਮੈਟਾਂ ਅਤੇ ਸਿਆਸਤਦਾਨਾਂ ਨੇ ਐਸ ਸੀ ਈ ਸੀ ਦੇ ਵੱਲੋਂ ਲਾਈ ਗਈ ਪਾਬੰਦੀ ਦੀ ਮੁੜ ਪੁਸ਼ਟੀ ਕੀਤੀ ਸੀ ਅਤੇ ਹੁਣ ਇਸ ਸਭ ਦੇ ਦਰਮਿਆਨ ਕੀ ਹੋਵੇਗਾ ਅਗਲਾ ਕਦਮ, ਇਸ ਦੇ ਬਾਰੇ ਵਿੱਚ ਫਿਲਹਾਲ ਜੋ ਹੈ ਇਹ ਸਾਰੀ ਟੈਲੀਕਾਨਫਰੰਸ ਦੇ ਵਿੱਚ ਖੁੱਲ੍ਹ ਕੇ ਬਿਆਨ ਕਰ ਦਿੱਤੀ ਗਈ ਹੈ ਅਤੇ ਮਤੇ ਜੋ ਨੇ ਉਹ ਪਾ ਦਿੱਤੇ ਗਏ ਨੇ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।